If you don't design your own life, chances are you will fall into someone else's plan. And guess what they have planned for you? Not much. ਜੇਕਰ ਤੁਸੀਂ ਆਪਣੀ ਜ਼ਿੰਦਗੀ ਦੀ ਯੋਜਨਾ ਖੁਦ ਨਹੀਂ ਬਣਾਉਂਦੇ, ਤਾਂ ਤੁਸੀਂ ਦੂਸਰਿਆਂ ਦੀ ਯੋਜਨਾ ਵਿੱਚ ਫਸ ਜਾਓਗੇ। ਤੇ ਅੰਦਾਜ਼ਾ ਲਗਾਓ ਕਿ ਦੂਸਰੇ ਤੁਹਾਡੇ ਲਈ ਕੀ ਯੋਜਨਾ ਬਣਾਉਣਗੇ। ਨਾਟ ਮੱਚ, ਜ਼ਿਆਦਾ ਨਹੀਂ ਬਣਾਉਣਗੇ। ਮੇਰਾ ਕਹਿਣ ਦਾ ਭਾਵ ਹੈ ਕਿ ਜ਼ਿੰਦਗੀ ਅਗਰ ਤੁਹਾਡੀ ਹੈ, ਤਾਂ ਫੈਸਲੇ, ਯੋਜਨਾਵਾਂ ਵੀ ਤੇ ਤੁਹਾਡੀਆਂ ਹੀ ਹੋਣੀਆਂ ਚਾਹੀਦੀਆਂ ਨੇ। ਅਗਰ ਤੁਸੀਂ ਦੂਸਰੇ ਤੇ ਡਿਪੈਂਡ ਕਰੋਗੇ ਕਿ ਮੇਰੀ ਜ਼ਿੰਦਗੀ ਦੇ ਫੈਸਲੇ ਤੂੰ ਲੈ, ਡਿਸਾਈਡ ਕਰ ਕਿ ਮੈਂ ਕੀ ਕਰਾਂ ਲਾਈਫ ਦੇ ਵਿੱਚ, ਤਾਂ ਅੰਦਾਜ਼ਾ ਲਗਾਓ ਕਿ ਉਹ ਆਪਣੇ ਮੁਤਾਬਕ ਹੀ ਤੁਹਾਡੀ ਜ਼ਿੰਦਗੀ ਦੇ ਫੈਸਲੇ ਲੈਣਗੇ। ਤੁਹਾਡੇ ਨਾਲੋਂ ਬਿਹਤਰ ਤੁਹਾਡੀ ਜ਼ਿੰਦਗੀ ਦੇ ਫੈਸਲੇ, ਪਲਾਨਿੰਗ ਕੋਈ ਨਹੀਂ ਕਰ ਸਕਦਾ। ਇਸ ਲਈ ਜ਼ਿੰਦਗੀ ਤੁਹਾਡੀ ਹੈ ਤਾਂ ਫੈਸਲੇ ਵੀ ਤੁਹਾਡੇ ਹੀ ਹੋਣੇ ਚਾਹੀਦੇ ਨੇ। ਕੁਝ ਬੱਚੇ ਜਿਹੜੇ ਪਲੱਸ 2 ਪਾਸ ਕਰ ਜਾਂਦੇ ਨੇ, ਉਹ ਬਹੁਤ ਡਿਪੈਂਡ ਕਰਦੇ ਨੇ, ਦੂਜਿਆਂ ਨੂੰ ਪੁੱਛਦੇ ਰਹਿੰਦੇ ਨੇ, ਸਲਾਹਾਂ ਲੈਂਦੇ ਰਹਿੰਦੇ ਨੇ, ਮੈਂ ਕੀ ਕਰਾਂ, ਮੈਂ ਕੀ ਕਰਾਂ। ਕੁਝ ਬੱਚੇ ਪੇਰੈਂਟਸ ਤੇ ਡਿਪੈਂਡ ਕਰ ਜਾਂਦੇ ਨੇ ਤੇ ਪੇਰੈਂਟਸ ਦਾ ਆਪਣਾ ਤਜਰਬਾ ਹੈ, ਉਹਨਾਂ ਨੇ ਆਪਣੇ ਮੁਤਾਬਕ ਤੁਹਾਡੇ ਫੈਸਲੇ ਲੈਣੇ ਆ। ਦੂਸਰਿਆਂ ਦਾ ਆਪਣਾ ਤਜਰਬਾ ਹੈ, ਉਹਨਾਂ ਨੇ ਆਪਣੇ